ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਜ਼ਿਲ੍ਹਾ ਫਤਹਿਗੜ੍ਹ ਸਾਹਿਬ ਦੇ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਵੀ ਕਿਸਾਨ ਵੀਰ ਸਾਉਣੀ 2025 ਸੀਜ਼ਨ ਦੌਰਾਨ ਜੀਰੀ ਦੀ ਥਾਂ 'ਤੇ ਮੱਕੀ ਦੀ ਫਸਲ ਬੀਜਣਗੇ, ਉਹਨਾਂ ਲਈ ਖੇਤੀਬਾੜੀ ਮਹਿਕਮੇ ਵੱਲੋਂ ਇੱਕ ਸਕੀਮ ਲੈ ਕੇ ਆਂਦੀ ਆ, ਜਿਹਦੇ ਤਹਿਤ ਕਿ ਉਹਨਾਂ ਨੂੰ ਬੀਜ ਅਤੇ ਜਿਹੜੀਆਂ ਕੈਮੀਕਲ ਸਪਰੇਹਾਂ ਦੇ ਤੌਰ 'ਤੇ ਉਹਨਾਂ ਨੂੰ ਜਿਹੜੀ ਆ ਕਿਸਾਨਾਂ ਨੂੰ ਵਿਸ਼ੇਸ਼ ਸਹਾਇਤਾ ਦਿੱਤੀ ਜਾਊਗੀ। ਸੋ ਇਸ ਤੋਂ ਇਲਾਵਾ ਕੁਛ ਹੋਰ ਵਿੱਤੀ ਸਹਾਇਤਾ ਬਾਰੇ ਵੀ ਗੱਲ ਜਿਹੜੀ ਹੈ ਵਿਚਾਰ ਅਧੀਨ ਹੈਗੀ ਆ, ਪਰ ਇਹਦੇ ਲਈ ਇਹ ਸ਼ਰਤ ਹੈ ਕਿ ਆਪਾਂ ਜਿਹੜੀਆਂ ਰਿਕਮੈਂਡਡ ਵਰਾਇਟੀਆਂ ਨੇ, ਜਿਹੜੀਆਂ ਮਹਿਕਮੇ ਵੱਲੋਂ ਸਿਫਾਰਸ਼ ਕੀਤੀਆਂ ਕਿਸਮਾਂ ਨੇ ਮੱਕੀ ਦੀਆਂ, ਉਹਨਾਂ ਦੀ ਬਿਜਾਈ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਬਿੱਲ ਨੇ ਉਹ ਜ਼ਰੂਰ ਲਏ ਜਾਣ, ਕਿਉਂਕਿ ਬਿੱਲਾਂ ਦੇ ਆਧਾਰ 'ਤੇ ਹੀ ਜਿਹੜੀ ਆ ਉਹਨਾਂ ਨੂੰ ਸਹਾਇਤਾ ਮਿਲਣੀ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਖੇਤੀਬਾੜੀ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਜਿਵੇਂ ਕਿ ਅਮਲੋਹ, ਫਤਹਿਗੜ੍ਹ ਸਾਹਿਬ, ਖਮਾਣੋ, ਸਰਹੰਦ, ਬਸੀ ਪਠਾਣਾ, ਖੇੜਾ ਬਲਾਕ ਦੇ ਆਪਣੇ ਦਫ਼ਤਰਾਂ ਦੇ ਵਿੱਚ ਜਾ ਕੇ ਉੱਥੋਂ ਜਾਣਕਾਰੀ ਲੈ ਸਕਦੇ ਨੇ ਕਿ ਕਿਹੜੀਆਂ-ਕਿਹੜੀਆਂ ਕਿਸਮਾਂ ਮੱਕੀ ਦੀਆਂ ਸਿਫਾਰਸ਼ ਕੀਤੀਆਂ ਗਈਆਂ ਨੇ ਅਤੇ ਉੱਥੇ ਜਿਹੜੇ ਵੀ ਬਿੱਲ ਹੈਗੇ ਨੇ ਉੱਥੇ ਸਬਮਿਟ ਕਰਨੇ ਨੇ। ਸੋ ਮੇਰੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਇਹ ਸਕੀਮ ਚਲਾਈ ਜਾ ਰਹੀ ਹੈ, ਇਹਦਾ ਵੱਧ ਤੋਂ ਵੱਧ ਲਾਭ ਲਓ ਅਤੇ ਖੇਤੀਬਾੜੀ ਦਫ਼ਤਰਾਂ ਦੇ ਨਾਲ ਸੰਪਰਕ ਕਰਕੇ ਆਪਣੇ ਜਿਹੜੇ ਬਿੱਲ ਹੈਗੇ ਨੇ ਉਹ ਸੰਭਾਲ ਕੇ ਰੱਖੋ। ਅਤੇ ਇਹਦੇ ਨਾਲ ਨਾਲ ਹੀ ਇੱਕ ਜਿਹੜੀ ਖੇਤੀਬਾੜੀ ਵਿਭਾਗ ਦੀ ਪੋਰਟਲ ਆ, ਉਹਦੇ ਉੱਤੇ ਵੀ ਆਪਣੀ ਰਜਿਸਟ੍ਰੇਸ਼ਨ ਕਰਵਾਈ ਜਾਵੇ। ਸੋ ਮੈਂ ਤਾਂ ਹੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਵਿਭਾਗ ਦੇ ਜਿਹੜੇ ਬਲਾਕ ਦੇ ਦਫ਼ਤਰ ਨੇ, ਉੱਥੇ ਜਾਓ ਅਤੇ ਉੱਥੋਂ ਜਾਣਕਾਰੀ ਲਓ ਅਤੇ ਆਪਣੀ ਜਿਹੜੀ ਰਜਿਸਟ੍ਰੇਸ਼ਨ ਹੈਗੀ ਆ ਸਮੇਂ ਸਿਰ ਉਹ ਜ਼ਰੂਰ ਕਰਵਾਓ। ਧੰਨਵਾਦ।